ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਵੀਡੀਓ ਗੁਲਾਬ ਜਾਮਣਾਂ ਦੀ। ਆਪਾਂ 10 ਰੁਪਏ ਦੀ ਸੂਜੀ ਮੰਗਾ ਲਈ ਆ ਤੇ ਜੋ ਆਪਾਂ ਗੁਲਾਬ ਜਾਮਣਾਂ ਬਣਾਉਣੀਆਂ ਨੇ, ਸੂਜੀ ਤੋਂ ਬਣਾਉਣੀਆਂ ਨੇ। ਤੇ 10 ਰੁਪਏ ਦੀ ਇਹ ਸੂਜੀ ਆ। 10 ਰੁਪਏ ਦੀ ਸੂਜੀ ਤੋਂ ਆਪਾਂ ਕਰਾਂਗੇ ਕਿਲੋ ਗੁਲਾਬ ਜਾਮਣਾਂ ਤਿਆਰ। ਹਾਂ ਹਾਂ ਮੇਰੀ ਭੈਣੋ, 10 ਰੁਪਏ ਦੀ ਸੂਜੀ ਤੋਂ ਕਿਲੋ ਗੁਲਾਬ ਜਾਮਣਾਂ ਤਿਆਰ ਕਰਾਂਗੇ। ਤੇ ਚਲੋ ਜੀ, ਸਟਾਰਟ ਕਰਦੇ ਹਾਂ। ਸੂਜੀ ਚਾਹੇ ਮੋਟੀ ਹੋਵੇ ਚਾਹੇ ਬਰੀਕ। ਤੇ ਦੇਖੋ ਜੀ, ਇਹ ਹੈਗੀ ਆਪਣੀ ਬਰੀਕ ਸੂਜੀ ਤੇ ਇਹਨੂੰ ਆਪਾਂ ਮਿਕਸੀ ਗ੍ਰਾਈਂਡਰ ਰਾਹੀਂ ਬਿਲਕੁਲ ਬਰੀਕ ਕਰ ਲੈਂਦੇ ਆ, ਪੀਹ ਲੈਂਦੇ ਇਹਨੂੰ ਮਿਕਸੀ ਰਾਹੀਂ। ਤੇ ਚਲੋ ਜੀ, ਆਪਾਂ ਹੁਣ ਪਹਿਲਾਂ ਇਹਨੂੰ ਪੀਹ ਕੇ ਲਿਆਉਂਦੇ ਆ ਤੇ ਫੇਰ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਕਿਵੇਂ ਕੀ ਕੁਝ ਪਊਗਾ, ਉੱਦਾਂ ਆਪਾਂ ਡੋਜ਼ ਤਿਆਰ ਕਰਾਂਗੇ ਗੁਲਾਬ ਜਾਮਣਾਂ ਦਾ। ਲਓ ਜੀ, ਆਪਾਂ ਸੂਜੀ ਨੂੰ ਬਿਲਕੁਲ ਬਰੀਕ ਕਰ ਲਿਆ ਹੈ ਤੇ ਦੇਖੋ ਇਦਾਂ ਬਰੀਕ ਹੋ ਗਈ ਹੈ ਸੂਜੀ। ਹੁਣ ਇੱਕ ਆਪਾਂ ਫਰਾਈ ਪੈਨ ਲੈ ਲੈਣਾ ਤੇ ਇਹਨੂੰ ਆਪਾਂ ਗੈਸ ਚਲਾ ਕੇ ਇਹ ਫਰਾਈ ਪੈਨ ਨੂੰ ਆਪਾਂ ਇਹਦੇ ਉੱਪਰ ਧਰ ਦੇਣੇ ਆ। ਤੇ ਜੋ ਆਪਣਾ ਗੈਸ ਥੋੜਾ ਜਿਹਾ ਮਤਲਬ ਕਿ ਸਲੋ ਰੱਖਣਾ, ਜ਼ਿਆਦਾ ਫੁੱਲ ਨਹੀਂ ਕਰਨਾ, ਤੇਜ਼ ਨਹੀਂ ਕਰਨਾ ਗੈਸ। ਤੇ ਲੋ ਜੀ, ਹੁਣ ਜਿਹੜਾ ਆਪਣਾ ਸੂਜੀ ਹੈ ਇਹ ਬਰੀਕ ਕਰੀ ਹੋਈ ਆ, ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਤੇ ਨਾਲ ਪਾਵਾਂਗੇ ਇਹਦੇ ਵਿੱਚ 2 ਚਮਚ ਦੇਸੀ ਘਿਓ ਦੇ। 2 ਚਮਚੇ ਦੇਸੀ ਘਿਓ ਦੇ ਪਾ ਦਿੱਤੇ ਨੇ ਆਪਾਂ ਨੇ। ਤੇ ਇਹਨੂੰ ਹੁਣ ਆਪਾਂ ਮਿਕਸ ਕਰ ਲੈਣਾ। ਤੇ ਲੋ ਜੀ, ਹੁਣ ਨਾਲ ਹੀ ਇਹਦੇ ਆਪਾਂ ਥੋੜਾ ਜਿਹਾ ਮਿਲਕ ਪਾਊਡਰ ਪਾਵਾਂਗੇ। ਮਿਲਕ ਪਾਊਡਰ ਆਪਣਾ ਬਿਲਕੁਲ ਥੋੜਾ ਜਿਹਾ, ਜਿੰਨਾ ਕੁ ਮਤਲਬ ਕਿ ਜੇ ਅੱਧੀ ਕੌਲੀ ਹੈਗੀ ਤੁਹਾਡੇ ਲਵੇ, ਤੁਸੀਂ ਅੱਧੀ ਕੌਲੀ ਪਾ ਸਕਦੇ ਹੋ, ਪਰ ਮੇਰੇ ਲਵੇ ਥੋੜਾ ਜਿਹਾ ਸੀ, ਇਸ ਲਈ ਮੈਂ ਥੋੜਾ ਜਿਹਾ ਪਾਇਆ। ਆ ਹੋ ਗਿਆ ਜੀ ਆਪਣਾ ਮਿਲਕ ਪਾਊਡਰ, ਇਹ ਵੀ ਪਾ ਦਿੰਨੇ ਆਪਾਂ ਇਹਦੇ ਵਿੱਚ। ਹੁਣ ਇਹਨੂੰ ਹਲਕਾ ਮਤਲਬ ਕਿ ਬਰਾਊਨ ਜਿਹਾ ਕਰਨਾ, ਨਾਲੇ ਤਾਂ ਆਪਣੀ ਸੂਜੀ ਭੁੰਨ ਜੂਗੀ, ਨਾਲੇ ਜੋ ਆਪਾਂ ਨੇ ਮਿਲਕ ਪਾਊਡਰ ਪਾਇਆ ਉਹ ਵੀ ਆਪਣਾ ਥੋੜਾ ਜਿਹਾ ਮਤਲਬ ਕਿ ਲਾਲੀ ਜੀ ਤੇ ਆ ਜਾਊਗਾ। ਦੋਨੇ ਹੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਭੁੰਨ ਲੈਣਾ ਹੈ ਨਾ। ਲਓ ਜੀ, ਇਹ ਥੋੜਾ ਜਿਹਾ ਹਲਕਾ ਬਰਾਊਨ ਹੋਣ ਲੱਗ ਗਿਆ, ਮਤਲਬ ਕਿ ਜੇ ਆਪਾਂ ਹੁਣ ਜ਼ਿਆਦਾ ਸੇਕ ਲਗਾਵਾਂਗੇ ਤਾਂ ਜ਼ਿਆਦਾ ਲਾਲੀ ਤੇ ਆ ਜਾਊਗਾ। ਆਪਾਂ ਗੈਸ ਨੂੰ ਆਪਾਂ ਕਰ ਦੇਵਾਂਗੇ ਬੰਦ। ਗੈਸ ਆਪਾਂ ਕਰ ਦਿੱਤਾ ਬੰਦ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ, ਮਤਲਬ ਕਿ ਜਿੰਨੀ ਆਪਾਂ ਕੌਲੀ ਸੂਜੀ ਦੀ ਲਈ ਆ, ਓਨੀ ਆਪਾਂ 2 ਕੱਪ ਦੁੱਧ ਦੇ ਪਾਵਾਂਗੇ। ਦੋ ਕੌਲੀਆਂ ਦੁੱਧ ਦੀਆਂ ਪਾ ਦਾਂਗੇ ਇਹਦੇ ਵਿੱਚ ਆਪਾਂ। ਲਓ ਜੀ, ਦੋ ਕੌਲੀਆਂ ਆਪਾਂ ਪਾ ਦਿੱਤੀਆਂ ਦੁੱਧ ਦੀਆਂ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਜੇ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਗੱਠਾਂ ਜਿਹੀਆਂ ਬਣਦੀਆਂ ਨੇ, ਤਾਂ ਤੁਸੀਂ ਇਦਾਂ ਕਰਿਓ, ਉਹ ਲੈ ਲਿਓ ਇੱਕ। ਜੇ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਗੱਠਾਂ ਬਣਦੀਆਂ, ਤਾਂ ਤੁਸੀਂ ਇਦਾਂ ਦੀ ਮਧਾਣੀ ਲੈ ਲਿਓ ਤੇ ਇਹਦੇ ਨਾਲ ਇਦਾਂ ਚੰਗੀ ਤਰ੍ਹਾਂ ਮਿਕਸ ਕਰ ਲਿਓ। ਇਦਾਂ ਕਰਕੇ ਜਿੱਥੇ ਵੀ ਗੱਠਾਂ ਬਣਦੀਆਂ ਨੇ, ਇਦਾਂ ਮਿਕਸ ਕਰ ਲਿਓ। ਜੀ, ਹੁਣ ਆਪਾਂ ਗੈਸ ਨੂੰ ਔਨ ਕਰ ਦਿੰਦੇ ਆ। ਗੈਸ ਆਪਾਂ ਕਰ ਦਿੱਤਾ ਔਨ। ਹੁਣ ਜਦ ਤੱਕ ਇਹ ਬਿਲਕੁਲ ਗਾੜਾ ਨਹੀਂ ਹੁੰਦਾ ਹੈਗਾ, ਆਪਾਂ ਇਹਦੇ ਵਿੱਚ ਕੜਛੀ ਚਲਾਈ ਜਾਣੀ ਹੈ ਤੇ ਆਪਣਾ ਇਹ ਜਿਹੜਾ ਗੁਲਾਬ ਜਾਮਣਾਂ ਦਾ ਡੋਜ਼ ਹੈ, ਇਹ ਬਣ ਕੇ ਰੈਡੀ ਹੋ ਜੂਗਾ। ਇਕੱਠਾ ਹੋ ਜੂ ਬਿਲਕੁਲ ਇਹ। ਜੀ, ਆਪਣਾ ਗੁਲਾਬ ਜਾਮਣਾਂ ਦਾ ਡੋਜ਼ ਤਿਆਰ ਹੋ ਗਿਆ ਤੇ ਹੁਣ ਗੈਸ ਕਰ ਦਿੰਦੇ ਆਪਾਂ ਬੰਦ। ਤੇ ਹੁਣ ਇਹਨੂੰ ਆਪਾਂ 10 ਮਿੰਟ ਇਦਾਂ ਹੀ ਢੱਕ ਕੇ ਰੱਖ ਦਿੰਦੇ ਆ ਤੇ ਹੁਣ ਆਪਾਂ ਕਰਦੇ ਆ ਗੁਲਾਬ ਜਾਮਣਾਂ ਦੀ ਚਾਹਣੀ ਤਿਆਰ। ਚਾਹਣੀ ਵਾਸਤੇ ਜੋ ਆਪਾਂ ਨੂੰ ਸਮਾਨ ਚਾਹੀਦਾ, ਇੱਕ ਕੌਲੀ ਹੋ ਗਈ ਆਪਣੀ ਚੀਨੀ ਦੀ ਤੇ ਹੁਣ ਆਪਾਂ ਇੱਕ ਕੌਲੀ ਚੀਨੀ ਦੀ ਪਾ ਲੈਂਦੇ ਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਕੌਲੀਆਂ ਪਾਣੀ ਦੀਆਂ। ਲੋ ਜੀ, ਆਪਾਂ ਨੇ ਗੈਸ ਕਰ ਦਿੱਤਾ ਔਨ। ਹੁਣ ਜਦੋਂ ਤੱਕ ਆਪਣੀ ਚੀਨੀ ਖੁਰਦੀ ਨਹੀਂ ਹੈਗੀ, ਆਪਾਂ ਗੈਸ ਫੁੱਲ ਤੇ ਰੱਖਣਾ। ਜਦੋਂ ਆਪਣੀ ਚੀਨੀ ਖੁਰ ਗਈ ਤੇ ਗੈਸ ਨੂੰ ਆਪਾਂ ਥੋੜੀ ਸਲੋ ਕਰ ਲਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਤਿੰਨ ਇਲਾਇਚੀਆਂ, ਛਿੱਲ ਕੇ ਇਹਦੇ ਵਿੱਚ ਸਿੱਟ ਦਿੰਦੇ ਆ। ਜੇ ਕੇਸਰ ਹੈਗਾ ਤੁਹਾਡੇ ਕੋਲ ਤਾਂ ਤੁਸੀਂ ਕੇਸਰ ਵੀ ਪਾ ਸਕਦੇ ਹੋ ਥੋੜਾ ਜਿਹਾ, ਉਹ ਗੁਲਾਬ ਜਾਮਨਾਂ ਨੂੰ ਰੰਗ ਦੇਣ ਵਾਸਤੇ ਤਾਂ ਕੇਸਰ ਪੈਂਦਾ। ਲੋ ਜੀ, ਆਪਾਂ ਨੇ ਸਿਰਫ ਇਲਾਇਚੀ ਪਾਈ ਆ, ਇਲਾਇਚੀ ਹੈਗੀ ਸੀ ਆਪਣੇ ਕੋਲ, ਇਲਾਇਚੀ ਇਹਦੇ ਵਿੱਚ ਪਾ ਦਿੱਤੀ ਆ। ਇੰਨਾ ਆਪਣੀ ਚੀਨੀ ਖੁਰਦੀ ਆ। ਜਦੋਂ ਆਪਣੀ ਚੀਨੀ ਖੁਰ ਗਈ, ਫਿਰ ਇਹਨੂੰ 5 ਮਿੰਟ ਆਪਾਂ ਮਤਲਬ ਕਿ ਸਲੋ, ਥੋੜਾ ਜਿਹਾ ਸਲੋ ਤੋਂ ਵੀ ਥੋੜਾ ਜਿਹਾ ਵੱਧ ਗੈਸ ਤੇ ਇਹਨੂੰ 5 ਮਿੰਟ ਤੱਕ ਆਪਾਂ ਚਾਹਣੀ ਨੂੰ ਤਿਆਰ ਕਰਨਾ ਗੈਸ ਉੱਪਰ। ਸਿਰਫ 5 ਮਿੰਟ 'ਚ ਆਪਣੀ ਤੇ ਚਾਹਣੀ ਜੋ ਬਿਲਕੁਲ ਤਿਆਰ ਹੋ ਜੂਗੀ। ਲੋ ਜੀ, ਚਾਹਣੀ ਹੋ ਗਈ ਆਪਣੀ ਰੈਡੀ। ਗੈਸ ਕਰ ਦਿੰਨੇ ਆਪਾਂ ਬੰਦ। ਜੇ ਆਪਾਂ ਜ਼ਿਆਦਾ ਚਿਰ ਚਾਹਣੀ ਨੂੰ ਰਝਾਉਂਦੇ ਸੀ, ਫਿਰ ਆਪਣੀਆਂ ਜੋ ਗੁਲਾਬ ਜਾਮਣਾ ਸੀ, ਉਹ ਇਹਦੇ ਵਿੱਚ ਮਤਲਬ ਕਿ ਰਸ ਬਿਲਕੁਲ ਨਹੀਂ ਸੀ ਪੈਣਾ। ਤੇ ਇਸ ਲਈ ਆਪਾਂ 5 ਮਿੰਟ ਵਾਸਤੇ ਗੈਸ ਉੱਤੇ ਚਾਹਣੀ ਰੱਖੀ ਹੈ। ਲੋ ਜੀ, ਇੰਨਾ ਆਪਣੀ ਚਾਹਣੀ ਠੰਡੀ ਹੋਊਗੀ। ਹੁਣ ਆਪਾਂ ਕਰਦੇ ਹਾਂ ਗੁਲਾਬ ਜਾਮਣਾ ਨੂੰ ਤਿਆਰ। ਇਹ ਆਪਣਾ ਥੋੜਾ ਜਿਹਾ ਠੰਡਾ ਹੋ ਗਿਆ, ਹੁਣ ਇਹਨੂੰ ਆਪਾਂ ਥਾਲ ਦੇ ਵਿੱਚ ਕੱਢ ਲੈਂਦੇ ਆ ਤੇ ਜਿਹੜਾ ਲੱਗਿਆ ਹੋਇਆ ਸਾਰਾ ਇਹ ਗੁਲਾਬ ਜਾਮਣਾ ਦਾ ਆਪਾਂ ਸਾਰਾ ਆਪਾਂ ਕੱਢ ਲੈਂਦੇ ਆ। ਲਓ ਜੀ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ 2 ਚਮਚ ਮੈਦਾ। ਮੈਦਾ ਇਹਦੇ ਵਿੱਚ ਤਾਂ ਪਾਵਾਂਗੇ ਜੋ ਆਪਣੇ ਜਿਹੜੇ ਇਹ ਗੁਲਾਬ ਜਾਮਣ ਆਪਾਂ ਬਣਾਉਂਦੇ ਆ ਵੀ ਇਹ ਮਤਲਬ ਕਿ ਫਟਣ ਨਾ ਜਦੋਂ ਆਪਾਂ ਤਲਾਂਗੇ। 2 ਚਮਚ ਪਾ ਲਏ ਆਪਾਂ ਇਸ ਮੈਦੇ ਦੇ ਤੇ ਦੋ ਚੁਟਕੀਆਂ ਪਾਵਾਂਗੇ ਆਪਾਂ ਮਿੱਠੇ ਸੋਡੇ ਦੀਆਂ।
ਦੋ ਚੁਟਕੀ ਮਿੱਠੇ ਸੋਡੇ ਦੀ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਹਲੇ ਵੀ ਥੋੜਾ ਜਿਹਾ ਗਰਮ ਹੈਗਾ। ਗੁਲਾਬ ਜਾਮਣਾਂ ਦਾ ਆਟਾ ਬਿਲਕੁਲ ਡੋਜ਼ ਤਿਆਰ ਹੋ ਗਿਆ। ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਤੇ ਹੱਥਾਂ ਤੇ ਥੋੜਾ ਜਿਹਾ ਦੇਸੀ ਘਿਓ ਲਗਾ ਕੇ ਇਹਦੇ ਗੋਲ ਬਾਲ ਬਣਾਉਣੇ ਨੇ ਛੋਟੇ ਛੋਟੇ। ਤੁਸੀਂ ਜਿੰਨੀ ਕੁ ਸ਼ੇਪ ਦੇਣਾ ਚਾਹੁੰਦੇ ਹੋ ਬਾਲ, ਮਤਲਬ ਇੰਨੀ ਕੁ ਰੱਖਣੀ ਹੈ ਕਿ ਐਡੇ ਵੱਡੇ ਰੱਖਣੇ ਗੁਲਾਬ, ਆਪਦੇ ਹਿਸਾਬ ਨਾਲ ਰੱਖਿਓ। ਤੇ ਹੁਣ ਆਪਾਂ ਥੋੜਾ ਜਿਹਾ ਲਾਵਾਂਗੇ ਦੇਸੀ ਘਿਓ ਹੱਥਾਂ ਤੇ, ਇਦਾਂ ਕਰਕੇ। ਜਿੰਨੀ ਕੁ ਸ਼ੇਪ ਦੇਣੀ ਹੈ ਓਨੀ ਕੁ ਸ਼ੇਪ ਹੀ ਦਿਓ ਗੁਲਾਬ ਜਾਮਣਾਂ ਨੂੰ। ਦੇਖੋ ਜੀ, ਇਦਾਂ ਗੋਲ ਗੋਲ ਗੁਲਾਬ ਜਾਮਣਾਂ ਬਣਾਉਣੀਆਂ ਨੇ। ਲੋ ਜੀ, ਆਪਾਂ ਨੇ ਇੱਕ ਫਰਾਈ ਪੈਨ ਦੇ ਵਿੱਚ ਘਿਓ ਪਾ ਲਿਆ ਤੇ ਹੁਣ ਆਪਾਂ ਗੈਸ ਕਰ ਦਿੰਨੇ ਆ ਔਨ। ਤੇ ਥੋੜਾ ਜਿਹਾ ਹਲਕਾ, ਜਦੋਂ ਇਹ ਥੋੜਾ ਜਿਹਾ ਗਰਮ ਹੋ ਗਿਆ, ਫਿਰ ਇਹਨੂੰ ਆਪਾਂ ਮੀਡੀਅਮ ਤੇ ਕਰ ਦਵਾਂਗੇ ਗੈਸ ਨੂੰ, ਕਿਉਂਕਿ ਜੋ ਆਪਾਂ ਗੁਲਾਬ ਜਾਮਣਾਂ ਬਣਾਉਣੀਆਂ ਨੇ ਨਾ। ਦੇਖੋ, ਆਪਣੇ ਜਿਹੜੇ ਆ ਬਾਲ ਨੇ ਪੂਰੇ ਰੈਡੀ ਹੋ ਗਏ ਨੇ। ਤੇ ਜਦੋਂ ਆਪਾਂ ਇਹ ਹੁਣ ਗੁਲਾਬ ਜਾਮਣਾਂ ਇਹਦੇ ਵਿੱਚ ਤਲਣੀਆਂ ਨੇ, ਤਾਂ ਫਿਰ ਬਿਲਕੁਲ ਸਲੋ ਗੈਸ ਰੱਖ ਕੇ ਤਲਣੀਆਂ ਨੇ। ਜੇ ਆਪਾਂ ਗੈਸ ਫੁੱਲ ਕਰ ਲਿਆ ਤੇ ਫਿਰ ਜਿਹੜੀ ਆਪਣੀ ਇਹ ਗੁਲਾਬ ਜਾਮਣਾਂ ਨੇ ਪੂਰੀਆਂ ਸੜ ਜਾਣਗੀਆਂ ਤੇ ਅੰਦਰੋਂ ਕੱਚੀਆਂ ਰਹਿ ਜਾਣਗੀਆਂ। ਤੇ ਲੋ ਜੀ, ਤੇਲ ਆਪਣਾ ਹੋਣ ਲੱਗ ਗਿਆ ਗਰਮ। ਤੇ ਹੁਣ ਇਹਨੂੰ ਬਿਲਕੁਲ ਮੀਡੀਅਮ, ਥੋੜਾ ਜਿਹਾ ਮਤਲਬ ਕਿ ਘੱਟ ਗੈਸ ਕਰ ਲਵਾਂਗੇ। ਗੈਸ ਵੀ ਆਪਾਂ ਕਰ ਦਿੱਤਾ ਘੱਟ। ਤੇ ਹੁਣ ਜਦੋਂ ਮਾੜਾ ਜਿਹਾ ਤੇਲ ਹੋਰ ਥੋੜਾ ਜਿਹਾ ਗਰਮ ਹੋ ਗਿਆ, ਫਿਰ ਆਪਾਂ ਇੱਕ ਗੁਲਾਬ ਜਾਮਣ ਪਾ ਕੇ ਦੇਖਾਂਗੇ। ਜਾਮਣ ਪਾ ਲਈ ਇਹਦੇ ਵਿੱਚ, ਪਾ ਕੇ ਦੇਖਦੇ ਆਂ ਵੀ ਆਪਣਾ ਜਿਹੜਾ ਘਿਓ ਪਾਇਆ ਹੋਇਆ ਸੀ ਤੇਲ, ਉਹ ਬਿਲਕੁਲ ਰੈਡੀ ਹੋ ਗਿਆ ਬਣਾਉਣ ਵਾਸਤੇ। ਤੇ ਇਹਨੂੰ ਹੁਣ ਆਪਾਂ ਹਿਲਾਉਣਾ ਨਹੀਂ ਹੈਗਾ, ਮਤਲਬ ਕਿ ਜਾਂ ਚਮਚ ਨਾਲ ਜਾਂ ਫਿਰ ਜਾਲੀ ਨਾਲ ਹਿਲਾਉਣਾ ਨਹੀਂ ਹੈਗਾ, ਕਿਉਂਕਿ ਜੇ ਆਪਾਂ ਇਹਨੂੰ ਹਿਲਾਤਾ ਫਿਰ ਆਪਣਾ ਫਟ ਜੂਗਾ ਗੁਲਾਬ ਜਾਮਣ। ਜਦੋਂ ਤੱਕ ਇਹ ਹਲਕਾ ਬਰਾਊਨ ਨਹੀਂ ਹੁੰਦਾ, ਉਦੋਂ ਤੱਕ ਆਪਾਂ ਹਿਲਾ ਨਹੀਂ ਸਕਦੇ ਇਹਨੂੰ। ਜਦੋਂ ਇਹ ਹਲਕਾ ਬਰਾਊਨ ਹੋਣ ਲੱਗ ਗਿਆ ਨਾ, ਫੇਰ ਆਪਾਂ ਮਤਲਬ ਕਿ ਇਹਦਾ ਪਾਸਾ ਚੇਂਜ ਕਰਾਂਗੇ। ਤੇ ਲੋ ਜੀ, ਆਪਾਂ ਨੇ ਇੱਕ ਪਾ ਕੇ ਦੇਖੀ ਸੀ ਗੁਲਾਬ ਜਾਮਣ, ਆਪਣੀ ਪੂਰੀ ਵਧੀਆ ਮਤਲਬ ਕਿ ਬਣ ਚੁੱਕੀ ਆ। ਤੇ ਹੁਣ ਇਹਨੂੰ ਆਪਾਂ ਬਾਹਰ ਕੱਢ ਲਵਾਂਗੇ ਤੇ ਬਾਕੀ ਜੋ ਦੂਜੀਆਂ ਗੁਲਾਬ ਜਾਮਣਾਂ ਨੇ ਆਪਾਂ ਉਹਨੂੰ ਵਿੱਚ ਪਾਵਾਂਗੇ। ਜਾਮਣਾਂ ਇਹਦੇ ਵਿੱਚ ਪਾ ਦਿੰਨੇ ਆ। ਆਪਾਂ ਨੇ ਗੈਸ ਹੈ ਜੋ ਬਿਲਕੁਲ ਮੀਡੀਅਮ ਤੇ ਰੱਖਿਆ ਹੋਇਆ। ਜਦ ਤੱਕ ਇਹ ਬਰਾਊਨ ਨਹੀਂ ਹੁੰਦੀਆਂ ਹੈਗੀਆਂ, ਉਦ ਤੱਕ ਆਪਾਂ ਨੇ ਇਹ ਹਿਲਾਉਣੀਆਂ ਨਹੀਂ ਹੈਗੀਆਂ।
ਇਦਾਂ ਇਦਾਂ ਕਰਕੇ ਨਾ ਹੁਣ ਆਪਾਂ ਥੋੜਾ ਜਿਹਾ ਹਿਲਾ ਦਿੰਦੇ ਆ ਦੋਹੇ ਪਾਸੋਂ। ਜ਼ਿਆਦਾ ਆਪਾਂ ਜੇ ਇਹਦੇ ਵਿੱਚ ਝਾਰਨੀ ਫੇਰਾਂਗੇ ਤਾਂ ਇਹ ਫੁੱਟ ਵੀ ਸਕਦੀਆਂ ਨੇ। ਹੌਲੀ ਹੌਲੀ ਕਰਕੇ ਇਦਾਂ ਆਪਾਂ ਸਾਰੀਆਂ ਗੁਲਾਬ ਜਾਮਣਾਂ ਨੂੰ ਇਦਾਂ ਹਿਲਾਈ ਜਾਂਦੇ ਹਾਂ। ਲਓ ਜੀ, ਆਪਣੀਆਂ ਸਾਰੀਆਂ ਗੁਲਾਬ ਜਾਮਣਾਂ ਬਣ ਕੇ ਰੈਡੀ ਹੋ ਗਈਆਂ ਨੇ ਤੇ ਗੈਸ ਕਰ ਦਿੱਤਾ ਆਪਾਂ ਬੰਦ ਤੇ ਇਹਨੂੰ ਵੀ ਆਪਾਂ ਕੱਢ ਲੈਂਦੇ ਆ ਬਾਹਰ। ਲਓ ਜੀ, ਜੋ ਆਪਣੀ ਇੱਧਰ ਚਾਹਣੀ ਬਣੀ ਹੋਈ ਹੈ, ਜਿਹੜੀਆਂ ਹੁਣ ਇਹ ਗੁਲਾਬ ਜਾਮਣਾਂ ਪਹਿਲਾਂ ਕੱਢੀਆਂ ਸੀ, ਇਹਦੇ ਵਿੱਚ ਆਪਾਂ ਚਾਹਣੀ 'ਚ ਸਿੱਟ ਦਿੰਨੇ ਆ। ਚਾਹਣੀ ਆਪਣੀ ਥੋੜੀ ਜਿਹੀ ਗਰਮ ਹੈ, ਮਤਲਬ ਕਿ ਨਿਗਲੀ ਜਿਹੀ ਆ, ਜ਼ਿਆਦਾ ਗਰਮ ਚਾਹਣੀ 'ਚ ਨਹੀਂ ਪਾਉਣੀਆਂ, ਨਹੀਂ ਤਾਂ ਇਹ ਆਪਣੀਆਂ ਫਟ ਜਾਣਗੀਆਂ ਜਾਮਣਾਂ। ਜਿਹੜੀਆਂ ਇਹ ਗਰਮ ਨੇ, ਇਹਨੂੰ ਆਪਾਂ ਠਹਿਰ ਕੇ ਸਿੱਟਾਂਗੇ। ਜਦੋਂ ਇਹ ਆ ਜਾਮਣਾਂ ਤਾਂ ਆਪਾਂ ਪਾਤੀਆਂ ਜਿਹੜੀਆਂ ਪਹਿਲੇ ਹੀ ਕੱਢੀਆਂ ਸੀ, ਤੇ ਜਿਹੜੀਆਂ ਹੁਣ ਬਾਅਦ ਚੋਂ ਕੱਢੀਆਂ ਨੇ ਜ਼ਿਆਦਾ ਗਰਮ ਨੇ, ਠਹਿਰ ਕੇ ਪਾਵਾਂਗੇ ਆਪਾਂ ਚਾਹਣੀ ਦੇ ਵਿੱਚ। ਤੇ ਹੁਣ ਇਹਨੂੰ ਆਪਾਂ 4-5 ਘੰਟੇ ਚਾਹਣੀ ਦੇ ਵਿੱਚ ਡੋਬ ਕੇ ਰੱਖਾਂਗੇ ਤੇ ਇਹਨੂੰ ਢੱਕ ਕੇ ਰੱਖ ਦਿੰਦੇ ਆ ਡੱਬੂ ਨੂੰ, ਜਦੋਂ ਇਹ ਜਾਮਣਾਂ ਪਾਤੀਆਂ। ਤੇ ਜਦੋਂ 4-5 ਘੰਟਿਆਂ ਬਾਅਦ ਤੁਹਾਨੂੰ ਇਹ ਜਾਮਣਾਂ ਫਿਰ ਕੌਲੀ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ ਕਿੱਦਾਂ ਦੀਆਂ ਬਣੀਆਂ ਨੇ। ਲਓ ਜੀ, ਆਪਣੀਆਂ ਗੁਲਾਬ ਜਾਮਣਾਂ ਹੋ ਗਈਆਂ ਨੇ ਰੈਡੀ। ਦੇਖੋ, ਕਿਲੋ ਗੁਲਾਬ ਜਾਮਣਾਂ ਬਣ ਗਈਆਂ ਨੇ 10 ਰੁਪਏ ਦੀ ਸੂਜੀ ਨਾਲ, ਸਿਰਫ 10 ਰੁਪਏ ਦੀ ਸੂਜੀ ਨਾਲ ਕਿਲੋ ਗੁਲਾਬ ਜਾਮਣਾਂ ਰੈਡੀ। ਤੁਹਾਨੂੰ ਹੁਣ ਇਹਦੇ ਵਿੱਚ ਪਾ ਕੇ ਦਿਖਾਉਂਦੇ ਆ। ਮੈਂ ਰੋਟੀ ਬਣਾ ਕੇ ਆਈ ਸੀ, ਹੱਥ ਵੀ ਨਹੀਂ ਧੋਤੇ, ਮੈਂ ਕਿਹਾ ਚੱਲ ਪਹਿਲਾਂ ਗੁਲਾਬ ਜਾਮਣਾਂ ਦਿਖਾ ਦਾਂ ਕਿੱਦਾਂ ਦੀਆਂ ਬਣੀਆਂ ਨੇ। ਲਓ ਜੀ, ਦੇਖੋ ਆਪਣੀ ਗੁਲਾਬ ਜਾਮਣਾਂ ਤੁਹਾਨੂੰ ਕੱਟ ਕੇ ਦਿਖਾਉਂਦੇ ਆ। ਬਿਲਕੁਲ ਤਾਂ ਸੌਫਟ ਬਣੀਆਂ ਨੇ ਇਹ। ਦੇਖੋ, ਚੀਜ਼ ਵੀ ਪੂਰੀ ਗੁਲਾਬ ਜਾਮਣ ਵਰਗੀ ਉਹ ਆ ਇਹ, ਤੇ ਖਾਣ 'ਚ ਟੇਸਟ ਵੀ ਗੁਲਾਬ ਜਾਮਣ ਦਾ ਹੁੰਦਾ। ਤੇ ਦੇਖੋ, ਕੋਈ ਕੱਚੀ ਨਹੀਂ ਹੈਗੀ, ਬਿਲਕੁਲ ਨਰਮ ਨੇ। ਤੇ ਬਾਕੀ ਤੁਹਾਨੂੰ ਲਵੇ ਕਰਕੇ ਦਿਖਾ ਦਿੰਦੇ ਆ ਤੇ ਤੁਹਾਨੂੰ ਹੱਥ ਨਾਲ ਵੀ ਭੰਨ ਕੇ ਦਿਖਾ ਦਿੰਦੇ ਆ। ਦੇਖੋ, ਬਿਲਕੁਲ ਪੋਲੀਆਂ ਨੇ, ਕੋਈ ਇਦਾਂ ਨਹੀਂ ਹੈਗੇ ਵੀ ਜ਼ਿਆਦੇ ਉਹ ਕੈੜੀਆਂ ਬਣੀਆਂ ਨੇ, ਬਿਲਕੁਲ ਸੌਫਟ ਸੌਫਟ ਪੋਲੀਆਂ ਬਣੀਆਂ ਨੇ ਤੇ ਬਹੁਤ ਜ਼ਿਆਦਾ ਟੇਸਟੀ ਬਣੀਆਂ ਨੇ। ਤੇ ਬਾਕੀ ਜਦੋਂ ਸਰਦਾਰ ਜੀ ਆਣਗੇ, ਉਹਨਾਂ ਨੂੰ ਦਿਖਾਵਾਂ, ਟਰਾਈ ਕਰਾਂਗੇ ਵੀ ਕਿੱਦਾਂ ਦੀਆਂ ਬਣੀਆਂ। ਮੈਨੂੰ ਤਾਂ ਬਹੁਤ ਜ਼ਿਆਦਾ ਟੇਸਟੀ ਲੱਗੀਆਂ ਨੇ, ਖਾ ਕੇ ਦੇਖ ਲਈਆਂ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਜੋ ਮੇਰੀ ਗੁਲਾਬ ਜਾਮਨਾਂ ਦੀ ਰੈਸਿਪੀ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਤੇ ਇਸੇ ਤਰ੍ਹਾਂ ਲੈ ਕੇ ਆਉਂਦੇ ਰਹਾਂਗੇ ਇੱਕ ਹੋਰ ਵੀਡੀਓ। ਤੇ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।